ਵਾਹ ਬਈ ਵਾਹ ਸੇਵਾਦਾਰੋ, ਐ ਕਰੋ ਸੇਵਾ ਗੱਜ ਗੱਜ ਕੇ ਤੇ ਨਾਲ ਪਾਣੀ ਵੀ ਪੀ ਲੋ ਰੱਜ ਰੱਜ ਕੇ, ਪਾਣੀ ਵੀ ਪੀ ਲੋ ਰੱਜ ਰੱਜ ਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਧਾਲੀਵਾਲ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਵੀਰ ਹੋਰੀ ਜੱਗ ਜੁੱਗ ਫੜੀ ਖੜੇ ਨੇ। ਇਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ ਵੀ ਨਿੰਬੂ ਵਾਲਾ ਜਿਹੜਾ ਪਾਣੀ ਹੈਗਾ, ਉਹ ਨਿੰਬੂ ਪਾਣੀ ਦੀ ਜਿਹੜੀ ਸਬੀਲ ਲਾਈ ਗਿਆ ਇਸ ਅੱਤ ਦੀ ਗਰਮੀ ਦੇ ਵਿੱਚ। ਅਸਲ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜਿਹੜੀ ਇਹ ਸਬੀਲ ਲਾਈ ਹੈ, ਸਾਰੀ ਲਗਭਗ ਮਿਸਤਰੀ ਨੇਗੇ, ਚਣਾਈ ਵਾਲੇ ਨੇ ਬੰਦੇ ਸਾਰੇ, ਕੋਈ ਟੂਟੀਆਂ ਦਾ ਕੰਮ ਕਰਦਾ, ਕੋਈ ਹੋਰ ਕੰਮ ਕਰਦਾ। ਪਰ ਮੈਂ ਇਹਨਾਂ ਦੀ ਅੱਜ ਇਸ ਗੱਲ ਤੋਂ ਵਧਾਈ ਦਿੰਦਾ ਇਹਨਾਂ ਨੂੰ ਵੀ ਇਹਨਾਂ ਨੇ ਆਪਣੀ ਦਿਹਾੜੀ ਦਾ ਲਾਲਚ ਨਾ ਕਰਦੇ ਹੋਏ ਤੇ ਆਮ ਪਬਲਿਕ ਨੂੰ ਗਰਮੀ ਦੇ ਦਿਨਾਂ ਦੇ ਵਿੱਚ ਇਹ ਨਿੰਬੂ ਪਾਣੀ ਦੀ ਇੱਕ ਸਬੀਲ ਹੈ ਜਿਹੜੀ ਝਲੂਰ ਵਾਲੇ ਰੋਡ ਦੇ ਉੱਤੇ ਬਾਜਵੇਂ ਵਾਲੇ ਆਪਾਂ ਜਦੋਂ ਕੱਚੇ ਰਸਤੇ ਉਹਨਾਂ ਨੂੰ ਉੱਥੇ ਲਾਈ ਹੋਈ ਆ। ਆਪਾਂ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ ਤੇ ਵੀ ਇਹਨਾਂ ਨੇ ਕਿਵੇਂ ਦਿਮਾਗ ਦੇ ਵਿੱਚ ਆਈ ਵੀ ਯਾਰ ਵੀ ਆਪਾਂ ਵੀ ਠੰਡੇ ਮਿੱਠੇ ਪਾਣੀ ਦੀ ਸਬੀਲ ਦੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਤੁਹਾਡੇ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੇ ਸਬੀਲ ਅਸੀਂ ਇਸ ਤਰ੍ਹਾਂ ਲਾਈ ਹੈ ਜੀ, ਗਰਮੀ ਬਹੁਤ ਜ਼ਿਆਦਾ ਹੈ ਜੀ, ਗਰਮੀ ਨਜਾਇਜ਼ ਹੀ ਪੈ ਰਹੀ ਹੈ ਜੀ। ਇਸ ਕਰਕੇ ਅਸੀਂ ਸਬੀਲ ਅਸੀਂ ਸੋਚਿਆ ਵੀ ਪੰਜ ਸੱਤ ਮੁੰਡਿਆਂ ਨੇ ਇਕੱਠੇ ਹੋ ਕੇ ਜੀ ਪਹਿਲਾਂ ਵੀ ਆਪਾਂ ਵੀ ਕਹਿੰਦੇ ਵੀ ਸਬੀਲ ਲਾਉਣੀ ਆ। ਅਸੀਂ ਆਖਿਆ ਵੀ ਨਿੰਬੂ ਪਾਣੀ ਦੀ ਸਬੀਲ ਲਾਓ ਜੀ। ਆਪਾਂ ਅਸਲ ਸੰਦਲ ਪਾਣੀ ਤਾਂ ਆਪਾਂ ਪੀਂਦੇ ਰਹਿੰਦੇ ਆ ਜੀ ਵੀ, ਪਰ ਨਿੰਬੂ ਪਾਣੀ ਆ ਜਿਹੜਾ ਸਬੀਲਾਂ ਦੇ ਵਿੱਚ ਘੱਟ ਵੱਧ ਹੀ ਮਿਲਦਾ ਜੀ ਆਪਾਂ ਨੂੰ, ਥੋੜਾ ਜਿਹਾ ਸਾਈਡ ਤੇ ਹੋ ਜਾਊ ਨਾ। ਤੇ ਇਸ ਕਰਕੇ ਆਪਾਂ ਨੇ ਨਿੰਬੂ ਪਾਣੀ ਦੀ ਸਬੀਲ ਲਾਈ ਹੈ ਜੀ। ਸਵੇਰ ਤੋਂ ਬਹੁਤ ਵਧੀਆ ਰੰਗ ਵੱਜਿਆ ਪਿਆ ਜੀ ਉਰੇ ਆਪਣਾ।
ਅੱਛਾ, ਮੈਂ ਮਿਸਤਰੀ ਸਾਹਿਬ ਇੱਕ ਗੱਲ ਦੀ ਮੈਂ ਵੱਡੀ ਗੱਲ ਸਮਝਦਾ ਵੀ ਤੁਸੀਂ, ਕਿਉਂਕਿ ਮੈਂ ਲਗਭਗ ਸਾਰਿਆਂ ਨੂੰ ਜਾਣਦਾ ਵੀ ਸਾਰੇ ਕਾਰੋਬਾਰਾਂ ਵਾਲੇ ਬੰਦੇ ਨੇ, ਵੀ ਆਪਾਂ ਕਹਿ ਲਈਏ ਵੀ ਜਿਹੜਾ ਜਿਹੜਾ ਵੱਟਿਆ ਉਹੀ ਖੱਟਿਆ, ਵੀ ਜਿਹੜਾ ਕਮਾਇਆ ਉਹੀ ਖਾਧਾ, ਵੀ ਤੁਸੀਂ ਲਗਭਗ ਸਾਰੇ ਉਹੇ ਜਿਹੇ ਕਾਰੋਬਾਰ ਵਾਲੀਆਂ ਵੀ ਦਿਹਾੜੀ ਦੇ ਉੱਤੇ ਵਾਲੇ ਆਪਾਂ ਪੰਜਾਬੀ 'ਚ ਕਹਿ ਲਈਏ ਵੀ ਤੁਹਾਨੂੰ ਇਹੋ ਜਿਹਾ ਕਿਵੇਂ ਲੱਗਿਆ ਯਾਰ ਵੀ ਆਪਾਂ ਨੂੰ ਇਹ ਕੰਮ ਕਰਨਾ ਚਾਹੀਦਾ? ਮੈਂ ਤਾਂ ਮਤਲਬ ਮੇਰਾ ਇਹ ਆ।
ਕੰਮ ਤਾਂ ਸਾਨੂੰ ਐ ਹੈ, ਜਦੋਂ ਅਸੀਂ ਦਿਹਾੜੀ ਜਾਂਦੇ ਆ ਜੀ, ਹੁਣ ਕੰਮ ਤੇ ਸਿਖਰ 12 ਵਜੇ ਜਾਂਦੇ ਨੇ ਜਦੋਂ, ਉਦੋਂ ਸਾਨੂੰ ਪਤਾ ਜੀ ਅਸੀਂ ਵੀ 1 ਵਜੇ ਤੱਕ ਕਿਵੇਂ ਲਾਉਣੇ ਆ ਜੀ। ਦੁਪਹਿਰ ਤੋਂ ਬਾਅਦ ਬਹੁਤ ਜ਼ਿਆਦਾ ਗਰਮੀ ਪੈਂਦੀ ਜੀ। ਅਸੀਂ ਇਸ ਕਰਕੇ ਵੀ ਅੱਜ ਛੁੱਟੀ ਮਾਰੀ ਆ ਕੰਮ ਤੋਂ ਵੀ ਆਪਾਂ ਸੇਵਾ ਵੀ ਕਰੋ।
ਇਹਦਾ ਵੀ, ਸਾਰਿਆਂ ਨੇ ਮੱਥ ਕੇ ਛੁੱਟੀ ਮਾਰੀ ਲੱਗਦਾ ਹੈ।
ਮੱਥ ਕੇ ਛੁੱਟੀ ਮਾਰੀ ਹੈ ਜੀ ਸਾਰਿਆਂ ਨੇ ਜੀ, ਸਾਰੇ ਬੰਦਿਆਂ ਦੀ ਸਹਿਯੋਗ ਨਾਲ ਛੁੱਟੀ ਮਾਰੀ ਹੈ ਜੀ, ਬੰਦਿਆਂ ਨੇ ਰਲ ਮਿਲ ਕੇ ਸਾਰਿਆਂ ਨੇ ਵੀ ਇਸ ਕਰਕੇ ਛੁੱਟੀ ਮਾਰੀ ਹੈ ਵੀ ਸਾਨੂੰ ਪਤਾ ਜੀ 12 ਜਦੋਂ ਵੱਜਦੇ ਨੇ, ਇੱਕ ਮਸਾਂ ਹੀ ਵੱਜਦਾ ਜੀ ਉਦੋਂ।
ਮੇਰੇ ਨਾਲ ਵੀਰ ਹੋਰ ਵੀ ਮੌਜੂਦ ਨੇ, ਇਹ ਬਾਈ ਜੀ ਟੂਟੀਆਂ ਦਾ ਕੰਮ ਕਰਦੇ ਨੇਗੇ। ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਮਨਦੀਪ, ਕਿਵੇਂ ਲੱਗਿਆ ਅੱਜ ਤੁਹਾਨੂੰ ਸੇਵਾ ਕਰਕੇ ਵੀ?
ਸੇਵਾ ਦਾ ਜੀ ਗਰਮੀ ਅੱਤ ਦੀ ਪੈ ਰਹੀ ਹੈ ਜੀ, ਲੋਹੜੇ ਦੀ ਆ, ਵੀ ਅੱਜ ਦਾ ਦਿਨ ਆਪਾਂ ਕੰਮ ਤਾਂ ਰੋਜ਼ ਹੀ ਕਰਨੇ ਨੇ, ਵੀ ਲੋਕਾਂ ਲਈ ਸੇਵਾ ਵੀ ਕਰੋ।
ਬਿਲਕੁਲ।
ਤੇ ਗਰਮੀ ਦੇ ਕਾਰਨ ਹੀ ਆਪਾਂ ਸਾਰੇ ਮੁੰਡੇ ਇਕੱਠੇ ਹੋ ਕੇ ਜੀ
ਸੇਵਾ ਨੂੰ ਲੱਗਦਾ ਮੇਵਾ ਕਰਕੇ ਵੀ ਦੇਖ ਲਓ ਹੈਂ ਤੁਸੀਂ।
ਹਾਂਜੀ, ਹੋ ਕੇ ਲੰਗਰਾਂ ਦੇ ਵਿੱਚ
ਇਹਦੇ ਕਾਰਨ ਜੀ ਸਾਰੇ ਮੁੰਡੇ ਇਕੱਠੇ ਹੋ ਕੇ ਵੀ ਆਪਾਂ ਪਾਣੀ ਦੀ ਸਬੀਲ ਲਾਈਏ, ਵੀ ਇਕੱਠੇ ਹੋ ਕੇ।
ਨਹੀਂ ਰੀਸਾਂ ਤੁਹਾਡੀਆਂ,
ਹੋਰ ਦਾ ਕੰਮ ਤਾਂ ਆਪਾਂ ਰੋਜ਼ ਹੀ ਕਰਨੇ ਨੇ ਜੀ।
ਬਿਲਕੁਲ ਬਿਲਕੁਲ ਬਿਲਕੁਲ। ਬਾਈ ਜੀ ਆਪਣੇ ਨਾਲ ਹੋਰ ਵੀ ਨੇ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਲਾ ਬਈ ਗੱਡੀ ਸਾਈਡ ਤੇ।
ਚੱਲੀ ਜਾਂਦਾ ਕੈਮਰਾ
ਬਸ ਤਾਂ ਸੰਗਤਾਂ ਦੀ ਸੇਵਾ ਕਰਨਾ ਚਾਹੁੰਦੇ ਸੀ ਜੀ,
ਓਏ ਬਾਈ ਬੋਲਦੇ ਯਾਰ, ਗੱਲ ਕੀ ਹੈ ਬਾਈ ਜੀ?
ਹੈ।
ਸੰਗਤਾਂ ਦੀ ਸੇਵਾ ਹੋ ਗਈ ਜੀ।
ਗੱਡੀ ਤੇ ਮਾਰੋ ਬ੍ਰੇਕਾਂ
ਹਾਂ,
ਧੁੱਪ ਬਹੁਤ ਪੈਂਦੀ ਸੀਗੀ
ਤੇ ਠੰਡਾ ਮਿੱਠਾ ਨਿੰਬੂ ਵਾਲਾ ਚਿਲਡ ਪਾਣੀ ਪੀ ਕੇ ਜਾਓ
ਬਸ ਇਹ। ਹਾਂਜੀ।
ਤੇ ਇਹ ਅੱਜ ਦੇ ਦਿਨ ਹੀ ਚੱਲਣਾ ਇਹ ਆਪਣਾ ਸਬੀਲ ਆ ਜਿਹੜਾ ਅੱਜ ਦੇ ਦਿਨ ਚੱਲਣੀ ਹੈ?
ਬਾਈ ਜੀ।
ਹਾਂਜੀ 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 ਹਾਂਜੀ।
ਇੱਕ ਦਿਨ ਆ।
ਚਲੋ, ਇਹਨਾਂ ਨੇ ਬਾਈਆਂ ਦਾ ਜਿਹੜਾ ਉਦਮ ਹੈ ਬਹੁਤ ਵਧੀਆ ਹੈਗਾ ਵੀ ਇਹਨਾਂ ਨੇ ਆਪਦਾ ਦਿਹਾੜੀ ਜੋਤੇ ਕਰਨ ਵਾਲੇ ਬੰਦਿਆਂ ਨੇ ਵੀ ਜਿਹੜਾ ਅੱਜ ਠੰਡੇ ਮਿੱਠੇ ਪਾਣੀ ਦੀ ਸਬੀਲ ਲਾਈ ਹੋਈ ਹੈ। ਮੈਂ ਦਿਲੋਂ ਸਲਾਮ ਕਰਦਾ ਬਾਈ ਹੋਰਾਂ ਨੂੰ, ਦਿਲੋਂ ਦੁਆ ਦਿੰਦਾ ਵੀ ਇਹ ਇਹਨਾਂ ਦੀ ਜਿਹੜੀ ਸੇਵਾ ਹੈਗੀ ਉਹ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਹਾਜ਼ਰ ਹੋ ਜੇ। ਧੰਨਵਾਦ।